ਵੇਖ ਖਾਂ, ਰੱਬ ਤੇਰਾ ਭਲਾ ਕਰੇ, ਮੈਂ ਵੀ ਇਹ ਆਖਣ ਲੱਗਾ ਸਾਂ। ਛੇਆਂ ਲੜਕੀਆਂ ਪਿੱਛੋਂ ਵਾਹਿਗੁਰੂ ਨੇ ਲਾਲ ਬਖ਼ਸ਼ਿਆ ਏ, ਸੋ ਕੁਝ ਪੁੰਨ ਦਾਨ ਕਰਨਾ ਚਾਹੀਦਾ ਏ। ਐਵੇਂ ਤਾਂ ਦੁਨੀਆਂ ਮੂੰਹ 'ਚ ਪਾ ਲੈਂਦੀ ਏ। ਲੱਖਾ ਸਿੰਘ ਨੇ ਅਮਲੀ ਨੂੰ ਘੇਰ ਕੇ ਆਪਣੇ ਨਿਸ਼ਾਨੇ 'ਤੇ ਲੈ ਆਂਦਾ। ਫਿਰ ਤੂੰ ਸਿਆਣਾ ਏਂ, ਜਿਵੇਂ ਆਖੇਂ। ਸ਼ਬਦਾਂ ਦੇ ਜਾਲ ਵਿੱਚ ਫਸੇ ਅਮਲੀ ਨੇ ਹਾਮੀ ਭਰ ਦਿੱਤੀ। ਮੇਰੀ ਮੰਨੇਂ ਤਾਂ ਇੱਕ ਅਖੰਡ ਪਾਠ ਕਰਾ, ਇਹਦੇ ਵਰਗਾ ਹੋਰ ਕੋਈ ਪੁੰਨ ਨਹੀਂ। ਕਲਯੁੱਗ ਵਿੱਚ ਤਾਂ ਇੱਕ ਬਾਬੇ ਦੀ ਬਾਣੀ ਹੀ ਏ ਸਭ ਦੇ ਬੇੜੇ ਬੰਨੇ ਲਾਉਣ ਵਾਲੀ, ਤੇ ਨਾਲ ਚਾਰ ਪੰਜ ਦੇਗਾਂ ਚੌਲਾਂ ਦੀ ਲਾਹ ਲਵੋ। ਗਰੀਬ ਗੁਰਬੇ ਦੇ ਮੂੰਹ ਪਵੇਗਾ ਤਾਂ ਉਹ ਅਸੀਸਾਂ ਦੇਣਗੇ। ਪੁੱਜਦਾ ਸਰਦਾ ਕੁਝ ਸਿੱਖਾਂ ਨੂੰ ਪ੍ਰਸ਼ਾਦ ਛਕਾ ਦੇਈਂ। ਲੱਖਾ ਸਿੰਘ ਨੇ ਆਪਣੀ ਯੋਜਨਾ ਦਾ ਪਹਿਲਾ ਰੂਪ ਉਹਦੇ ਸਾਹਮਣੇ ਪ੍ਰਗਟ ਕਰ ਦਿੱਤਾ। ਲੱਖਾ ਸਿਆਂ, ਗੱਲ ਤਾਂ ਤੇਰੀ ਠੀਕ ਏ। ਇਹੋ ਜਿਹੇ ਖੁਸ਼ੀ ਦੇ ਸਮੇਂ ਖਰਚ ਕਰਨ ਨੂੰ ਕੀਹਦਾ ਜੀਅ ਨਹੀਂ ਕਰਦਾ, ਪਰ। ਅਮਲੀ ਨੱਥਾ ਸਿੰਘ ਨੇ ਕੁਝ ਚਿੰਤਾ ਕਰਦਿਆਂ ਕਿਹਾ। ਘਰ ਦੀ ਮਾਲੀ ਹਾਲਤ ਉਹਦੀਆਂ ਅੱਖਾਂ ਦੇ ਸਾਹਮਣੇ ਸੀ। ਵੇਖ ਅਮਲੀਆ, ਆਦਮੀ ਦੇ ਦਿਨ ਫਿਰ ਪੈਂਦੇ ਨੇ, ਪਰ ਜੇ ਵੇਲੇ ਤੋਂ ਖੁੰਝ ਜਾਈਏ ਤਾਂ ਉਹ ਫੇਰ ਹੱਥ ਨਹੀਂ ਆਉਂਦਾ। ਮਾਇਆ ਤਾਂ ਆਉਣੀ ਜਾਣੀ ਏ। ਜਿਸ ਜ਼ਿਮੀਂਦਾਰ ਦੇ ਦੋ ਫਸਲ ਚੰਗੇ ਲੱਗ ਗਏ, ਓਹਾ ਬਾਦਸ਼ਾਹ। ਭਲਾ ਤੂੰ ਕਿਹੜੇ ਨਾਲੋਂ ਮਾੜਾ ਏਂ? ਬਾਹਰ ਮਿੱਟੀ ਦੀ ਮੁੱਠ ਚੰਗੀ ਏ। ਘਾਟ ਤਾਂ ਬੰਦਿਆਂ ਦੀ ਸੀ। ਦੋਵੇਂ ਵੱਡੀਆਂ ਬੀਬੀਆਂ ਦੀ ਥਾਂ ਪੁੱਤਰ ਹੁੰਦੇ ਤਾਂ ਇਸ ਵੇਲੇ ਤੂੰ ਸਾਰਿਆਂ ਨਾਲੋਂ ਅਮੀਰ ਸੈਂ। ਰੱਬ ਨੇ ਹੁਣ ਉਹ ਥੁੜ ਵੀ ਪੂਰੀ ਕਰ ਦਿੱਤੀ ਏ। ਸਿਆਣੇ ਆਂਹਦੇ ਨੇ, ਪੁੱਤਰ ਤਾਂ ਸਾਉਣ ਦਾ ਘਾਹ ਹੁੰਦੇ ਨੇ, ਵਧਦਿਆਂ ਦੇਰ ਨਹੀਂ ਲੱਗਦੀ। ਹੋਰ ਦਸਾਂ ਵਰ੍ਹਿਆਂ ਨੂੰ ਸਮਝ ਗੱਭਰੂ ਹੋਇਆ ਖੜ੍ਹਾ ਏ, ਫੇਰ ਤੇਰੇ ਸਭ ਦੁੱਖ ਦਲਿੱਦਰ ਦੂਰ ਹੋ ਜਾਣਗੇ। ਇਸ ਵੇਲੇ ਪੁੰਨ ਦਾਨ ਕਰਨ ਤੋਂ ਭੈੜਾ ਨਹੀਂ ਪੈਣਾ। ਖ਼ਬਰੇ ਵਾਹਿਗੁਰੂ ਮਿਹਰ ਕਰੇ ਤੇ ਦੋ ਹੋਰ ਵਰ੍ਹਿਆਂ ਨੂੰ ਤੇਰੀ ਜੋੜੀ ਰਲਾ ਦੇਵੇ। ਹਰ ਢੰਗ ਨਾਲ ਹੱਲਾਸ਼ੇਰੀ ਦੇ ਕੇ ਲੱਖਾ ਸਿੰਘ ਅਮਲੀ ਨੂੰ ਤਿਆਰ ਕਰਨ ਉੱਤੇ ਤੁਲਿਆ ਹੋਇਆ ਸੀ। ਭੈੜਾ ਨਹੀਂ ਪੈਂਦਾ ਮੈਂ ਕਿਸੇ ਗੱਲੋਂ, ਪਰ ਮਾਰਦਾ ਤਾਂ ਤੇੜ ਦਾ ਨੰਗ ਏ ਪਿਆ। ਤੈਨੂੰ ਪਤਾ ਏ ਘਰ ਦੇ ਖਰਚਾਂ ਦਾ, ਐਸ ਕੁੜੀਆਂ ਦੀ ਧਾੜ ਦੇ ਲੀੜੇ ਈ ਮਾਣ ਨਹੀਂ। ਫਿਰ ਘਰ ਦਾ ਕਰਨ ਵਾਲਾ ਕੋਈ ਨਾ ਹੋਇਆ। ਨਿਰੇ ਕਾਮੇ ਤਾਂ ਆਂਹਦੇ ਨੇ, ਤਵੇ 'ਤੇ ਗੜਾ ਨਾ ਪਵੇ। ਉਹ ਮਸਾਂ ਆਪਣੇ ਖਾਣ ਜੋਗੇ ਈ ਕਮਾਉਂਦੇ ਨੇ, ਤਾਂ ਇਹ ਅਖੰਡ ਪਾਠ ਦਾ ਖਰਚ। ਅਮਲੀ ਅਗਾਂਹ ਵਾਕ ਪੂਰਾ ਨਾ ਕਰ ਸਕਿਆ। ਇਹ ਗੁਰੂ ਤਾਂ ਸਾਰਥ ਏ, ਗੁਰੂ ਆਪੇ ਕਰ ਲਵੇਗਾ। ਬਾਬੇ ਹੋਰੀਂ ਪੜ੍ਹਦੇ ਹੁੰਦੇ ਨੇ, ਹਰ ਜਨ ਤੁਮਰੇ ਕਾਰਜ ਸਵਾਰੇ। ਤਕੜਾ ਹੋ ਕੇ ਉਪਰਾਲਾ ਕਰਦੇ, ਸਭ ਕੁਝ ਹੋ ਜਾਏਗਾ। ਲੱਖਾ ਸਿੰਘ ਨੇ ਇਸ਼ਾਰੇ ਨਾਲ ਭਰੋਸਾ ਦੁਆਇਆ। ਫਿਰ ਜਾਂ ਤਾਂ ਥੋੜ੍ਹੀ ਬਹੁਤੀ ਮਦਦ ਕਰ ਖਾਂ, ਕਪਾਹ ਤੋਂ ਲੈ ਲਵੀਂ। ਅਮਲੀ ਸਾਫ਼ ਸ਼ਬਦਾਂ ਵਿੱਚ ਭਰੋਸਾ ਚਾਹੁੰਦਾ ਸੀ। ਮੈਂ ਆਖਿਆ, ਤੂੰ ਕਿਹੜੇ ਵਹਿਮ ਵਿੱਚ ਪੈ ਗਿਆ ਏਂ, ਸਭ ਕੁਝ ਹੋ ਜਾਏਗਾ। ਤੂੰ ਤਕੜਾ ਹੋ ਕੇ ਉੱਦਮ ਕਰ। ਲੱਖਾ ਸਿੰਘ ਸਾਫ਼ ਸ਼ਬਦਾਂ ਵਿੱਚ ਵਾਅਦਾ ਕਰਨਾ ਠੀਕ ਨਹੀਂ ਸੀ ਸਮਝਦਾ। ਕੁਝ ਮਿੰਟ ਹੋਰ ਰਸਮੀ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਦੋ ਘੰਟੇ ਅਮਲੀ ਕੋਲ ਬਹਿ ਕੇ ਲੱਖਾ ਸਿੰਘ ਘਰ ਨੂੰ ਚਲਾ ਗਿਆ। ਮੰਜੇ ਉੱਤੇ ਲੰਮਾ ਪਿਆ ਵੀ ਉਹ ਅੱਧੀ ਰਾਤ ਤੱਕ ਇਸੇ ਮਸਲੇ 'ਤੇ ਸੋਚਦਾ ਰਿਹਾ।
ਅਮਲੀ ਨੱਥਾ ਸਿੰਘ ਕੋਲ ਪੰਜੀ ਕੁ ਮਾਂ ਜ਼ਮੀਨ ਸੀ। ਸੱਤ ਖੂਹ ਉੱਤੇ, ਪੰਜ ਬਰਾਨੀ, ਤੇਰਾਂ ਨਹਿਰੀ। ਹਰ ਥਾਂ ਉਹਦੀ ਜ਼ਮੀਨ ਲੱਖਾ ਸਿੰਘ ਦੀ ਵੱਟ ਨਾਲ ਲੱਗਦੀ ਸੀ। ਨੱਥਾ ਸਿੰਘ ਹੱਥੀਂ ਵਾਹੀ ਕਰਦਾ ਤਾਂ ਇੰਨੀ ਜ਼ਮੀਨ ਉਹਦੇ ਪਰਿਵਾਰ ਨੂੰ ਰੋਟੀ ਦੇ ਸਕਦੀ ਸੀ, ਪਰ ਉਹ ਤਾਂ ਕੰਮ ਕਰਨ ਜੋਗਾ ਰਿਹਾ ਹੀ ਨਹੀਂ ਸੀ। ਨਸ਼ੇ ਨੇ ਉਹਨੂੰ ਸਮੇਂ ਤੋਂ ਪਹਿਲਾਂ ਹੀ ਨਕਾਰਾ ਕਰ ਦਿੱਤਾ ਸੀ। ਦਿਹਾੜੀ ਵਿੱਚ ਦੋ ਵਾਰ ਅਫੀਮ, ਦੋ ਵਾਰ ਸੁੱਖਾ ਤੇ ਤਿੰਨ ਵਾਰ ਚਾਹ। ਇਹ ਦਾਤ ਉਹਨੂੰ ਇੱਕ ਨਾਂਗੇ ਸਾਧੂ ਕੋਲੋਂ ਮਿਲੀ ਸੀ। ਪੁਰਾਣੀ ਗੱਲ ਹੈ, ਨੱਥਾ ਸਿੰਘ ਉਦੋਂ ਪੰਦਰਾਂ ਸੋਲਾਂ ਸਾਲ ਦਾ ਗਭਰੇਟ ਸੀ। ਵਰਨ ਪਿੰਡ ਤੋਂ ਚੜ੍ਹਦੇ ਪਾਸੇ ਰੋਹੀ ਦੇ ਦੂਸਰੇ ਕੰਢੇ ਇੱਕ ਛੋਟਾ ਜਿਹਾ ਪੁਰਾਣਾ ਥੇਹ ਸੀ। ਅਚਨਚੇਤ ਹੀ ਉੱਥੇ ਇੱਕ ਸਾਧੂ ਪ੍ਰਗਟ ਹੋ ਗਿਆ। ਉਹਦੇ ਕੋਲ ਇੱਕ ਤੂੰਬਾ ਤੇ ਇੱਕ ਲੋਹੇ ਦਾ ਤਿੰਨ ਫੁੱਟ ਲੰਮਾ ਚਿਮਟਾ, ਬਸ ਇੰਨੀ ਹੀ ਪੂੰਜੀ ਸੀ। ਤੇੜ ਉਹਦੇ ਲੰਗੋਟੀ ਸੀ, ਸਿਰ 'ਤੇ ਜੜਾਵਾਂ ਤੇ ਬਾਕੀ ਸਾਰਾ ਸਰੀਰ ਨੰਗਾ। ਉਦਾਲਿਓਂ ਇਹਨੇ ਗੋਹੇ ਇਕੱਠੇ ਕਰਕੇ ਥੇਹ ਦੀ ਚੋਟੀ ਉੱਤੇ ਧੂਣੀ ਤਪਾ ਦਿੱਤੀ। ਜੇਠ ਦਾ ਮਹੀਨਾ, ਦੁਪਹਿਰ ਦਾ ਸਮਾਂ ਤੇ ਧੁਖਦੀ ਧੂਣੀ ਸਾਹਮਣੇ ਇੱਕ ਨੰਗਾ ਆਦਮੀ ਬੈਠਾ ਵੇਖ ਕੇ ਲੋਕ ਬੜੇ ਹੈਰਾਨ ਹੋਏ। ਇੱਕ ਦੋ ਦਿਨਾਂ ਵਿੱਚ ਹੀ ਲੋਕਾਂ ਦੀ ਹੈਰਾਨੀ ਸ਼ਰਧਾ ਵਿੱਚ ਬਦਲ ਗਈ। ਉਹ ਸਾਧੂ ਪਿੰਡ ਵਿੱਚ ਕਦੇ ਨਹੀਂ ਸੀ ਜਾਂਦਾ, ਪਰ ਉਹਦੀ ਲੋੜ ਦੀਆਂ ਸਭ ਚੀਜ਼ਾਂ ਉੱਥੇ ਪਹੁੰਚ ਜਾਂਦੀਆਂ ਸਨ ਤੇ ਉਹਦੀ ਲੋੜ ਹੀ ਕਿੰਨੀ ਕੁ ਸੀ? ਇੱਕ ਸੇਰ ਦੁੱਧ ਤੇ ਅੱਧ ਪਾ ਮੱਖਣ ਸਵੇਰੇ ਤੇ ਸੇਰ ਦੁੱਧ ਤੇ ਦੋ ਫੁਲਕੇ ਰਾਤ ਨੂੰ। ਉਹ ਕਹਿੰਦਾ, ਸਰੀਰ ਨੂੰ ਕਾਇਮ ਰੱਖਣ ਵਾਸਤੇ ਇੰਨਾ ਕਾਫ਼ੀ ਹੈ। ਭਜਨ ਕਰਨ ਵਾਲਿਆਂ ਨੂੰ ਅਲਪ ਆਹਾਰ ਦਾ ਅਭਿਆਸੀ ਹੋਣਾ ਚਾਹੀਦਾ ਹੈ। ਪਰ ਉਹਦੇ ਕਥਨ ਅਨੁਸਾਰ ਨਿਰੰਕਾਰ ਨਾਲ ਲਿਵ ਜੋੜਨ ਵਾਸਤੇ ਕੁਝ ਨੁੱਕਲ ਜ਼ਰੂਰ ਚਾਹੀਦਾ ਹੈ। ਉਹਦਾ ਨੁੱਕਲ ਸੀ ਦੋਵੇਂ ਵੇਲੇ ਸੁੱਖਾ ਅਤੇ ਅਫੀਮ ਤੇ ਇੱਕ ਦੋ ਵਾਰ ਘਿਓ ਵਾਲੀ ਚਾਹ। ਲੋਕ ਸਮਝਦੇ ਕਿ ਗਰਮੀਆਂ ਦੀ ਰੁੱਤੇ ਧੁਖਦੀ ਧੂਣੀ ਸਾਹਮਣੇ ਬਹਿਣ ਵਾਲੇ ਤਪੀਏ ਵਾਸਤੇ ਇੰਨੀ ਖੁਰਾਕ ਲੋੜ ਤੋਂ ਕੁਝ ਘੱਟ ਹੀ ਹੈ, ਵੱਧ ਨਹੀਂ। ਦੀਵਾਲੀ ਆਈ ਤਾਂ ਉਹਨੇ ਧੂਣੀ ਬੰਦ ਕਰ ਦਿੱਤੀ। ਉਹਨੇ ਆਪਣੇ ਸ਼ਰਧਾਲੂਆਂ ਵਿੱਚ ਐਲਾਨ ਕਰ ਦਿੱਤਾ ਕਿ ਹੁਣ ਵਿਸਾਖੀ ਤੱਕ ਸੰਤ ਜੀ ਮਹਾਰਾਜ ਅੱਗ ਸੇਕਣ ਦੀ ਥਾਂ ਦਸਾਂ ਘੜਿਆਂ ਦੀ ਜਲ ਧਾਰਾ ਕਰਨਗੇ। ਮਿੱਟੀ ਦੇ ਕੋਰੇ ਦਸ ਘੜੇ ਪਾਣੀ ਦੇ ਭਰ ਕੇ ਰਾਤ ਨੂੰ ਕੋਲ ਰੱਖ ਲੈਣੇ। ਸਵੇਰੇ ਅੰਮ੍ਰਿਤ ਵੇਲੇ ਉਹਦੇ ਸ਼ਰਧਾਲੂਆਂ ਨੇ ਸੇਵਾ ਵਿੱਚ ਹਾਜ਼ਰ ਹੋ ਜਾਣਾ। ਇੱਕ ਖੁੱਲ੍ਹੇ ਮੂੰਹ ਵਾਲੇ ਮੱਗੇ ਵਿੱਚ ਹੇਠਾਂ ਉਂਗਲ ਜਿੰਨੀ ਮੋਰੀ ਕਰਕੇ ਉਹ ਲੱਕੜ ਦੀ ਚਾਰ ਫੁੱਟ ਉੱਚੀ ਕੜਵੰਜੀ ਉੱਤੇ ਟਿਕਾ ਦਿੱਤਾ। ਸ਼ਰਧਾਲੂਆਂ ਨੇ ਵਾਰੀ-ਵਾਰੀ ਪਾਣੀ ਦੇ ਘੜੇ ਉਸ ਮੱਗੇ ਵਿੱਚ ਪਲਟਣੇ ਸ਼ੁਰੂ ਕਰ ਦੇਣੇ। ਉਸ ਵਗਦੀ ਧਾਰ ਥੱਲੇ ਸਾਧੂ ਨੇ ਚੌਂਕੜੀ ਮਾਰ ਕੇ ਬਹਿ ਜਾਣਾ। ਠੰਡਾ ਪਾਣੀ ਪਿੰਡੇ 'ਤੇ ਪੈਂਦਿਆਂ ਸਾਰ ਸਾਧੂ ਨੇ ਇੱਕੇ ਵਾਰ ਪੁਕਾਰ ਉੱਠਣਾ, ਅਲੱਖ ਨਿਰੰਜਨ। ਇਹ ਜਾਪ ਓਨਾ ਚਿਰ ਜਾਰੀ ਰਹਿਣਾ ਜਿੰਨਾ ਚਿਰ ਉਹ ਦਸੇ ਘੜੇ ਖਾਲੀ ਨਾ ਹੋ ਜਾਣ। ਅਲੱਖ ਨਿਰੰਜਨ ਦੀ ਉੱਚੀ ਧੁਨੀ ਸੁਣ ਕੇ ਪਿੰਡ ਦਿਆਂ ਲੋਕਾਂ ਸਮਝ ਲੈਣਾ ਕਿ ਇਸ ਵੇਲੇ ਸੰਤ ਜੀ ਮਹਾਰਾਜ ਜਲ ਧਾਰਾ ਦੇ ਮੂੰਹ ਆਏ ਹੋਏ ਹਨ।
ਇੱਕ ਗੁਣ ਉਹਦੇ ਵਿੱਚ ਹੋਰ ਵੀ ਸੀ। ਉਹਨੇ ਆਪਣੇ ਉਦਾਲੇ ਵੀਹ ਗਜ਼ ਦੇ ਘੇਰੇ ਤੱਕ ਲਕੀਰ ਮਾਰੀ ਹੋਈ ਸੀ। ਕੋਈ ਇਸਤਰੀ ਉਸ ਆਰਾਮਘਰ ਦੇ ਅੰਦਰ ਦਾਖ਼ਲ ਨਹੀਂ ਸੀ ਹੋ ਸਕਦੀ। ਬਾਹਰ ਖਲੋ ਕੇ ਮੱਥਾ ਟੇਕਣਾ ਚਾਹੇ ਤਾਂ ਕੋਈ ਹਰਜ ਨਹੀਂ ਸੀ। ਇੰਨੀ ਖੁੱਲ੍ਹ ਵੀ ਸੂਰਜ ਦੇ ਹੁੰਦਿਆਂ ਹੁੰਦਿਆਂ ਹੀ ਸੀ। ਸੂਰਜ ਛਿਪੇ ਤੋਂ ਪਿੱਛੋਂ ਕਿਸੇ ਇਸਤਰੀ ਦਾ ਉਸ ਥੇਹ ਦੇ ਲਾਗੇ ਲੰਘਣਾ ਵੀ ਪਾਪ ਕਰਾਰ ਦਿੱਤਾ ਹੋਇਆ ਸੀ ਤੇ ਇਹ ਕਾਨੂੰਨ ਇੱਕ ਸਾਲ ਦੀ ਬੱਚੀ ਤੋਂ ਲੈ ਕੇ ਸੌ ਸਾਲ ਦੀ ਮਾਈ ਤੱਕ ਲਾਗੂ ਸੀ। ਇੱਕ ਦਿਨ ਦੋ ਓਪਰੇ ਸ਼ਰਧਾਲੂ ਸੰਤਾਂ ਦੀ ਸੋਭਾ ਸੁਣ ਕੇ ਆ ਹਾਜ਼ਰ ਹੋਏ। ਉਹਨਾਂ ਚੜ੍ਹਾਵਾ ਧਰ ਕੇ ਮੱਥਾ ਟੇਕਿਆ ਤੇ ਫਿਰ ਇੱਕ ਦੂਜੇ ਵੱਲ ਕੁਝ ਭੇਤ ਭਰੀ ਨਜ਼ਰ ਨਾਲ ਤੱਕਿਆ। ਸੰਤਾਂ ਨੇ ਇੱਕ ਵਾਰੀ ਪੂਰੇ ਧਿਆਨ ਨਾਲ ਉਹਨਾਂ ਉੱਤੇ ਦਇਆ ਦ੍ਰਿਸ਼ਟੀ ਸੁੱਟੀ ਤੇ ਫਿਰ ਚਿਹਰੇ ਉੱਤੇ ਬਣਾਉਟੀ ਗੰਭੀਰਤਾ ਲਿਆ ਕੇ ਨੇਤਰ ਬੰਦ ਕਰ ਲਏ। ਦੂਰੋਂ ਆਏ ਸ਼ਰਧਾਲੂਆਂ ਨੇ ਦੋ ਵਾਰ ਬੇਨਤੀ ਕਰਨੀ ਚਾਹੀ, ਪਰ ਸੰਤ ਜੀ ਤਾਂ ਸਮਾਧੀ ਵਿੱਚ ਨਿਰੰਕਾਰ ਨਾਲ ਲਿਵਲੀਨ ਹੋ ਗਏ ਸਨ। ਉੱਤਰ ਕੌਣ ਦਿੰਦਾ? ਦੋ ਕੁ ਘੰਟੇ ਉਡੀਕ ਕੇ ਸ਼ਰਧਾਲੂ ਨਿਰਾਸੇ ਮੁੜ ਗਏ। ਸੰਤ ਦੀ ਸਮਾਧੀ ਸ਼ਾਮ ਨੂੰ ਖੁੱਲ੍ਹੀ। ਅਲੱਖ ਨਿਰੰਜਨ ਦੀ ਉੱਚੀ ਧੁਨੀ ਗਜਾ ਕੇ ਉਹਨਾਂ ਸ਼ਰਧਾਲੂਆਂ ਵਿੱਚ ਐਲਾਨ ਕੀਤਾ, ਅੱਜ ਸੂਰਜ ਚੜ੍ਹਨ ਤੋਂ ਪਹਿਲਾਂ ਕੋਈ ਸ਼ਰਧਾਲੂ ਇੱਥੇ ਨਾ ਆਵੇ, ਸ਼ਾਇਦ ਅੱਜ ਗਰੁੜ 'ਤੇ ਅਸਵਾਰ ਭਗਵਾਨ ਦਰਸ਼ਨ ਦੇਣ। ਤੇ ਰਾਤੋਂ ਰਾਤ ਭਗਵਾਨ ਦੇ ਨਾਲ ਹੀ ਗਰੁੜ 'ਤੇ ਚੜ੍ਹ ਕੇ ਸੰਤ ਜੀ ਮਹਾਰਾਜ ਵੀ ਕਿਧਰੇ ਉੱਡ ਗਏ। ਸ਼ਰਧਾਲੂ ਦਿਨੇ ਗਏ ਤਾਂ ਮੈਦਾਨ ਖਾਲੀ ਪਿਆ ਸੀ। ਉਹਨਾਂ ਅਨੰਨ ਭਗਤਾਂ ਨੂੰ ਬੜੀ ਉਦਾਸੀ ਹੋਈ, ਜਿਨ੍ਹਾਂ ਨੂੰ ਰੋਜ਼ ਅਫੀਮ ਤੇ ਸੁੱਖੇ ਦਾ ਛਾਂਦਾ ਮੁਫ਼ਤ ਮਿਲਦਾ ਸੀ। ਸੁੱਖਾ ਅਫੀਮ ਤਾਂ ਸੰਤ ਜੀ ਵੰਡ ਕੇ ਛਕਦੇ ਸਨ, ਪਰ ਦੁੱਧ ਤੇ ਮੱਖਣ ਇਕੱਲੇ। ਨੱਥਾ ਸਿੰਘ ਸੰਤਾਂ ਦੇ ਨਿਕਟਵਰਤੀ ਸ਼ਰਧਾਲੂਆਂ ਵਿੱਚੋਂ ਸੀ। ਸੰਤਾਂ ਦੀ ਯਾਦ ਸੁੱਖਾ ਅਫੀਮ ਤੇ ਚਾਹ ਉਹ ਸਿਰ ਨਾਲ ਨਿਭਾਈ ਆ ਰਿਹਾ ਸੀ। ਸਿਰਫ਼ ਦੁੱਧ ਤੇ ਮੱਖਣ ਨਹੀਂ ਸੀ ਮਿਲਦਾ। ਸਾਧੂ ਦੀ ਇਸ ਕਿਰਪਾ ਨੇ ਨੱਥਾ ਸਿੰਘ ਦਾ ਗੇਲੀ ਵਰਗਾ ਨਰੋਆ ਸਰੀਰ ਬੋਡਾ ਕਰ ਦਿੱਤਾ ਸੀ। ਨਸ਼ੇ ਨੇ ਕਾਰ ਕਰਨ ਜੋਗਾ ਉਹਨੂੰ ਛੱਡਿਆ ਹੀ ਨਹੀਂ ਸੀ। ਉਹ ਦਿਨੇ ਵੀ ਮੰਜੇ 'ਤੇ ਬੈਠਾ ਅੱਧ ਮੀਟੀਆਂ ਅੱਖਾਂ ਨਾਲ ਉਂਘਲਾਉਂਦਾ ਰਹਿੰਦਾ ਸੀ। ਛੇ ਲੜਕੀਆਂ ਤੇ ਦੋ ਜੀਅ, ਆਪ ਇਹਨਾਂ ਅੱਠਾਂ ਪ੍ਰਾਣੀਆਂ ਦਾ ਖਰਚ ਜਿਵੇਂ ਉਹ ਪੂਰਾ ਕਰ ਰਹੇ ਸਨ, ਸਿਰਫ਼ ਉਹਾ ਜਾਣਦੇ ਸਨ। ਵਧੇਰੇ ਮੁਸ਼ਕਲ ਸੀ ਨਿਹਾਲ ਕੌਰ ਵਾਸਤੇ। ਛੇਆਂ ਧੀਆਂ ਵਾਸਤੇ ਉਹ ਖੱਦਰ ਦੇ ਲੀੜੇ ਵੀ ਪੂਰੇ ਨਹੀਂ ਸੀ ਕਰ ਸਕਦੀ। ਪੁੱਤਰ ਤਾਂ ਨੰਗਾ ਨਰੋਆ ਵੀ ਤੁਰਿਆ ਫਿਰੇਗਾ, ਪਰ ਧੀ, ਅਮੀਰ ਦੀ ਹੋਵੇ ਭਾਵੇਂ ਗਰੀਬ ਦੀ, ਧੀ ਦੀ ਸ਼ਰਮ ਹਰ ਇੱਕ ਵਾਸਤੇ ਇੱਕੋ ਜਿਹੀ ਹੈ। ਨਿਹਾਲ ਕੌਰ ਵੀ ਚਾਹੁੰਦੀ ਸੀ ਪੁੱਤਰ ਦੀ ਖੁਸ਼ੀ ਗੱਜ-ਵੱਜ ਕੇ ਕਰੇ। ਪੰਝੀ ਵਰ੍ਹੇ ਹੋ ਗਏ ਸਨ ਉਹਦੇ ਵਿਆਹ ਨੂੰ। ਉਦੋਂ ਦੀ ਉਹ ਅੰਗਾਂ ਸਾਕਾਂ ਦੇ ਵਿਆਹਾਂ ਸਾਰਥਾਂ 'ਤੇ ਜਾਂਦੀ ਰਹੀ ਸੀ। ਚੰਗਾ ਮਾੜਾ ਉਹਨੇ ਹਰ ਇੱਕ ਦਾ ਸਾਰਥ ਭੁਗਤਾਇਆ ਸੀ। ਉਹਦੇ ਕਾਲਿਆਂ ਤੋਂ ਚਿੱਟੇ ਹੋ ਗਏ ਸਨ, ਪਰ ਆਪ ਉਹਨੇ ਕੋਈ ਸਾਰਥ ਕਰਕੇ ਨਹੀਂ ਸੀ ਵੇਖਿਆ। ਉਹਦੇ ਅੰਦਰ ਰੀਝ ਸੀ, ਪਰ ਰੀਝ ਪੂਰੀ ਕਰਨ ਦੇ ਸਾਧਨਾਂ ਦੀ ਥੁੜ ਸੀ। ਕਿਹੜੇ ਗ੍ਰਹਿਸਤੀ ਦੇ ਅੰਦਰ ਇਹ ਚਾਅ ਨਹੀਂ ਹੁੰਦਾ ਕਿ ਉਹਦੇ ਅੰਗਣ ਵੀ ਖੁਸ਼ੀ ਦੇ ਵਾਜੇ ਵੱਜਣ, ਗਿੱਧਾ ਪਵੇ, ਘੋੜੀਆਂ ਗਾਈਆਂ ਜਾਣ ਤੇ ਅੰਗ ਸਾਕ ਆ ਕੇ ਉਹਦੇ ਨਾਲ ਖੁਸ਼ੀ ਸਾਂਝੀ ਕਰਨ। ਕਈ ਦਿਨ ਅਮਲੀ ਤੇ ਨਿਹਾਲ ਕੌਰ ਇਸ ਗੱਲ 'ਤੇ ਵਿਚਾਰ ਕਰਦੇ ਰਹੇ। ਤੇਰ੍ਹਵੇਂ ਦਿਨ ਨਿਹਾਲ ਕੌਰ ਬਾਹਰ ਵਧੀ। ਸਵੇਰੇ-ਸਵੇਰੇ ਗੁਰਦੁਆਰੇ ਦਾ ਗ੍ਰੰਥੀ ਆਇਆ। ਉਹਨੇ ਪਾਣੀ ਵਿੱਚ ਪਤਾਸੇ ਖੋਰ ਕੇ ਸਾਹਮਣੇ ਬਹਿ ਕੇ ਜਪੁਜੀ ਸਾਹਿਬ ਦਾ ਪਾਠ ਕੀਤਾ।
ਇਸ ਤਿਆਰ ਪਦਾਰਥ ਨੂੰ ਵੀ ਗ੍ਰੰਥੀ ਜਨ ਅੰਮ੍ਰਿਤ ਦਾ ਹੀ ਨਾਮ ਦਿੰਦੇ ਹਨ। ਮਾਂ ਪੁੱਤਰ ਨੂੰ ਅੰਮ੍ਰਿਤ ਛਕਾ ਕੇ ਗ੍ਰੰਥੀ ਨੇ ਕਮਰਿਓਂ ਬਾਹਰ ਵਧਾਇਆ। ਖੱਦਰ ਦਾ ਰੇਜ਼ਾ, ਗੁੜ ਦੀ ਰੋੜੀ ਤੇ ਸਵਾ ਰੁਪਈਆ ਧਰ ਕੇ ਨਿਹਾਲ ਕੌਰ ਨੇ ਗ੍ਰੰਥੀ ਨੂੰ ਮੱਥਾ ਟੇਕਿਆ। ਸਿੱਕੇ ਬੰਦ ਵਧਾਈਆਂ ਤੇ ਆਸ਼ੀਰਵਾਦ ਦਿੰਦਿਆਂ ਗ੍ਰੰਥੀ ਨੇ ਫਰਮਾਇਆ, ਮਾਤਾ ਨਿਹਾਲ ਕੌਰ ਜੀ, ਗੁਰੂ ਮਹਾਰਾਜ ਦੀ ਮਿਹਰ ਹੋਈ ਏ, ਤੁਹਾਡੇ ਸਹਿਕਦਿਆਂ ਘਰ ਪੁੱਤਰ ਹੋਇਆ ਏ। ਹੁਣ ਗੁਰੂ ਨੂੰ ਨਾ ਵਿਸਾਰ ਬੈਠਿਓ, ਵਾਹਿਗੁਰੂ ਦਾ ਨਾਮ ਲੈ ਕੇ ਅਖੰਡ ਪਾਠ ਕਰਾਓ। ਮਹਾਂਪੁਰਸ਼ਾਂ ਦਾ ਕਥਨ ਹੈ ਕਿ ਅਖੰਡ ਪਾਠ ਨੂੰ ਤਾਂ ਦੇਵਤੇ ਵੀ ਤਰਸਦੇ ਨੇ। ਕੀ ਦੱਸਾਂ ਕਿ ਮਹਾਤਮਾ ਨੇ ਅਖੰਡ ਪਾਠ ਦੇ ਕਿੰਨੇ ਫਲ ਦੱਸੇ ਨੇ। ਗੁਰੂ ਮਹਾਰਾਜ ਨੇ ਫਰਮਾਇਆ ਏ, ਇਹ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸਭ ਚਿੰਤਾ ਦੁੱਖ ਦਲਿੱਦਰ ਦੂਰ। ਜਿੱਥੇ ਇੱਕ ਵਾਰ ਅਖੰਡ ਪਾਠ ਹੋ ਜਾਵੇ, ਉਹ ਘਰ ਸੁਰਗ ਬਣ ਜਾਂਦਾ ਏ। ਉੱਥੇ ਦੇਵਤਿਆਂ ਦਾ ਵਾਸਾ ਹੋ ਜਾਂਦਾ ਏ। ਉੱਥੇ ਪੂਰਾ ਇੱਕ ਘੰਟਾ ਲਾਇਆ ਗ੍ਰੰਥੀ ਨੇ ਅਖੰਡ ਪਾਠ ਦੇ ਫਲ ਦਾ ਵਰਣਨ ਕਰਦਿਆਂ। ਫਿਰ ਵਾਰੀ ਆ ਗਈ ਰਾਜੇ ਦੀ। ਵਿਆਹ ਸਾਰਥਾਂ ਵਿੱਚ ਆਗੂ ਰਾਜਾ ਹੀ ਹੁੰਦਾ ਸੀ। ਉਸ ਦੀ ਸਲਾਹ ਸਾਰੇ ਲਾਗੀਆਂ ਨਾਲੋਂ ਉੱਤਮ ਮੰਨੀ ਜਾਂਦੀ ਸੀ। ਲੱਖਾ ਸਿੰਘ ਨੇ ਰਾਜੇ ਨੂੰ ਸੱਦ ਕੇ ਸਮਝਾ ਦਿੱਤਾ ਸੀ ਕਿ ਉਹ ਕੀ ਚਾਹੁੰਦਾ ਹੈ। ਦੂਜੇ ਤੀਜੇ ਦਿਨ ਰਾਜੇ ਨੇ ਫੇਰਾ ਮਾਰਨਾ ਸ਼ੁਰੂ ਕਰ ਦਿੱਤਾ। ਪਹਿਲਾਂ ਉਹ ਥੋੜ੍ਹੇ ਤੋਂ ਸ਼ੁਰੂ ਹੋਇਆ। ਜਜਮਾਨ ਨੱਥਾ ਸਿਆਂ, ਭਲਾ ਖਰਚ ਕਿਤੇ ਕਿੰਨਾ ਕੁ ਹੋਣਾ ਏ? ਪੰਜੀ ਰੁਪਏ ਪਾਠੀਆਂ ਦੀ ਭੇਟਾ, ਸਵਾ ਰੁਪਏ ਦਾ ਰੁਮਾਲਾ ਤੇ ਤਿੰਨ ਜਾਂ ਹੱਦ ਚਾਰ ਸੇਰ ਘਿਓ ਬੜਾ ਏ। ਇੱਕ ਮੁੰਡੇ ਦੇ ਮਾਮੇ ਨੂੰ ਸੱਦ ਲਵੋ, ਬੱਸ। ਇਹ ਅੰਦਾਜ਼ਾ ਸਿਰਫ਼ ਅਮਲੀ ਨੂੰ ਹਾਂ ਕਰਾਉਣ ਵਾਸਤੇ ਸੀ। ਉਹ ਦੋਵੇਂ ਜੀਅ ਮੰਨ ਗਏ ਤਾਂ ਫਿਰ ਖਰਚ ਦਾ ਚਿੱਠਾ ਵਧਣਾ ਸ਼ੁਰੂ ਹੋ ਗਿਆ। ਵੇਖ ਜਜਮਾਨਣੀ, ਤੂੰ ਪੰਜੀਆਂ ਵਰ੍ਹਿਆਂ ਦੀ ਅੰਗਾਂ ਸਾਕਾਂ ਦੇ ਸਾਰਥਾਂ 'ਤੇ ਜਾਂਦੀ ਰਹੀ ਏਂ। ਕਿਸੇ ਨੂੰ ਟੂੰਬ ਪਾਈ ਹੋਵੇਗੀ, ਕਿਸੇ ਦੇ ਲੀੜਾ ਲੱਤਾ ਦਿੱਤਾ ਹੋਵੇਗਾ, ਨਹੀਂ ਤਾਂ ਨਿਉਂਦਰਾ ਤਾਂ ਹਰ ਇੱਕ ਦੇ ਪਾਇਆ ਹੀ ਏ। ਹੁਣ ਰੱਬ ਨੇ ਤੈਨੂੰ ਦਿਨ ਦਿੱਤਾ ਏ, ਇੱਕ ਵਾਰ ਹਰ ਸਾਕ ਸੰਬੰਧੀ ਨੂੰ ਵੇਖਣਾ ਚਾਹੀਦਾ ਏ। ਜਿਹੋ ਜਿਹਾ ਕੋਈ ਤੇਰੇ ਨਾਲ ਵਰਤੇਗਾ, ਉਹੋ ਜਿਹਾ ਅਗਾਂਹ ਤੂੰ ਵਰਤ ਛੱਡੀਂ ਤੇ ਖਰਚ ਦੀ ਕਿਹੜੀ ਗੱਲ ਏ, ਉਹ ਤਾਂ ਨਿਉਂਦਰੇ ਤੋਂ ਹੀ ਪੂਰਾ ਹੋ ਜਾਵੇਗਾ। ਥੋੜ੍ਹੀ ਬਹੁਤ ਲੋੜ ਪਵੇਗੀ ਤਾਂ ਸਰਦਾਰ ਲੱਖਾ ਸੋਹ ਜੋ ਬੈਠਾ ਏ, ਉਹ ਇੱਕ ਵਾਰ ਜਿਹੜੀ ਗੱਲ ਮੂੰਹੋਂ ਕੱਢ ਦੇਵੇਗਾ, ਬੱਸ ਲੋਹੇ 'ਤੇ ਲਕੀਰ ਸਮਝੋ। ਇਸ ਨਿੱਤ ਦੇ ਪ੍ਰਚਾਰ ਦਾ ਅਸਰ ਅਮਲੀ ਹੋਰੀਂ ਦੋਵੇਂ ਜੀਅ ਦਿਲ ਕੱਢ ਖਲੋਤੇ। ਕਾਕੇ ਦਾ ਨਸ਼ੋਆ ਸਜ-ਧਜ ਨਾਲ ਕਰਨ ਦਾ ਫੈਸਲਾ ਹੋ ਗਿਆ। ਦਿਨ ਮਿੱਥਿਆ ਗਿਆ। ਗ੍ਰੰਥੀ ਪਾਠੀਆਂ ਨੂੰ ਪੱਕੀ ਕਰ ਆਇਆ। ਰਾਜਾ ਤੇ ਮੀਰਜ਼ਾਦਾ ਨਿੱਕੇ ਵੱਡੇ ਸਭ ਸਾਕਾਂ ਮਿੱਤਰਾਂ ਨੂੰ ਗੰਢਾਂ ਦੇ ਆਏ। ਹੁਣ ਅਮਲੀ ਲੱਗਾ ਲੱਖਾ ਸਿੰਘ ਦੇ ਘਰ ਫੇਰੇ ਮਾਰਨ। ਅੱਗੇ ਲੱਖਾ ਸਿੰਘ ਵੀ ਧੰਨੇ ਸ਼ਾਹ ਦਾ ਯੋਗ ਸ਼ਾਗਿਰਦ ਸੀ। ਉਹ ਅੱਜ ਭਲਕ ਕਰਦਿਆਂ ਵਕਤ ਐਨ ਸਿਰ 'ਤੇ ਲੈ ਆਂਦਾ। ਅਖੀਰ ਅਮਲੀ ਨੇ ਕੁਝ ਅਧੀਰ ਹੋ ਕੇ ਆਖਿਆ, ਲੱਖਾ ਸਿਆਂ, ਪਰਸੋਂ ਦਸ ਵਜੇ ਅਖੰਡ ਪਾਠ ਟਿਕਣਾ ਏ। ਸਿਰਫ਼ ਭਲਕ ਦਾ ਦਿਨ ਰਹਿ ਗਿਆ ਏ ਤੇ ਆਪਾਂ ਸੀਧਾ ਵਾਧਾ ਕਦੋਂ ਲਿਆਉਣਾ ਏ?
ਭਾ ਅਮਲੀਆ, ਮੈਨੂੰ ਤਾਂ ਇੱਕ ਹੋਰ ਈ ਵਿੱਢੀ ਪੈ ਗਈ ਏ। ਪਰਸੋਂ ਆਇਆ ਈ ਹਰਨਾਮ ਦਾ ਮਾਮਾ ਤੇ ਜੋ ਪੈਸਾ ਟਕਾ ਘਰ ਪਿਆ ਸੀ, ਸਭ ਲੈ ਗਿਆ ਈ। ਉਹ ਇੱਕ ਜ਼ਮੀਨ ਦਾ ਸੌਦਾ ਕਰ ਬੈਠਾ ਏ, ਰਜਿਸਟਰੀ ਵੇਲੇ ਭਲਕੇ ਮੈਨੂੰ ਵੀ ਜਾਣਾ ਪੈਣਾ ਏ। ਸਗੋਂ ਕੁਝ ਧੰਨੇ ਸ਼ਾਹ ਤੋਂ ਫੜ ਕੇ ਦਿੱਤੇ ਨੇ। ਲੱਖਾ ਸਿੰਘ ਦੀ ਇਹ ਗੱਲ ਸੁਣ ਕੇ ਅਮਲੀ ਦੇ ਪੈਰਾਂ ਥੱਲਿਓਂ ਧਰਤੀ ਨਿਕਲ ਗਈ। ਪਲ ਦਾ ਪਲ ਉਹਨੂੰ ਸੁੱਝਿਆ ਹੀ ਕੁਝ ਨਾ ਕਿ ਉਹ ਕੀ ਕਹੇ। ਘਰ ਉਹਦੇ ਇੱਕ ਪੈਸਾ ਤੱਕ ਨਹੀਂ ਸੀ। ਉਹਨੇ ਘਬਰਾਈ ਹੋਈ ਸੁਰ ਵਿੱਚ ਕਿਹਾ, ਪਰ, ਪਰ ਮੈਂ ਤਾਂ ਸਾਰਾ ਅਡੰਬਰ ਹੀ ਤੇਰੇ ਮਾਣ 'ਤੇ ਰਚਿਆ ਏ। ਹੁਣ ਮਰਦਾਂ ਵਾਲੀ ਕਰ, ਭਾਵੇਂ ਕਿਵੇਂ ਨਿਭਾ, ਮੇਰੀ ਬਦਨਾਮੀ ਨਾ ਕਰਾ। ਅਮਲੀ ਨੇ ਅੱਤ ਨਿਮਾਣਾ ਹੋ ਕੇ ਤਰਲਾ ਲਿਆ। ਅਮਲੀਆ, ਸਾਰਥ ਤਾਂ ਨਿਭ ਹੀ ਜਾਏਗਾ, ਸਭ ਦੇ ਕਾਰਜ ਗੁਰੂ ਕਰਨ ਵਾਲਾ ਏ, ਪਰ। ਜਾਲ ਪਏ ਪੰਛੀ ਨੂੰ ਤੜਫਦਾ ਵੇਖ ਕੇ ਲੱਖਾ ਸਿੰਘ ਵਿੱਚੇ ਵਿੱਚ ਖੁਸ਼ ਹੋ ਰਿਹਾ ਸੀ। ਪਰ ਪੁਰ ਕੋਈ ਨਹੀਂ ਭਰਾਵਾ, ਮੇਰੇ ਅੱਗੇ ਲੱਗ ਕੇ ਤੁਰ ਤੇ ਜਿਵੇਂ ਵੀ ਹੁੰਦਾ ਈ ਇਹ ਵੇਲਾ ਸਾਰ। ਮੈਂ ਸੋਚਦਾਂ ਕਿ। ਲੱਖਾ ਸਿੰਘ ਨੇ ਫਿਰ ਵਾਕ ਅਧੂਰਾ ਛੱਡ ਦਿੱਤਾ। ਸੋਚਾਂ ਵਿੱਚ ਨਾ ਪੌ, ਬੇਇਤਬਾਰੀ ਏ ਤਾਂ ਮੈਥੋਂ ਦੋ ਖੱਤੇ ਲਿਖਵਾ ਲੈ। ਹੋਰ ਦੱਸ, ਤੇ ਭੈੜਾ ਨਾ ਭੌ, ਅਮਲੀ ਤੇਰਾ ਇਹ ਅਹਿਸਾਨ ਨਹੀਂ ਭੁੱਲਣ ਲੱਗਾ। ਅਮਲੀਆ, ਤੈਥੋਂ ਖੱਤੇ ਲਿਖਵਾ ਲੈਣੇ ਨੇ? ਵੱਡੇ ਭਰਾ ਤੋਂ? ਮੇਰੇ ਵਾਸਤੇ ਜਿਹੋ ਜਿਹਾ ਨੰਬਰਦਾਰ, ਉਹੋ ਜਿਹਾ ਤੂੰ। ਨਾ, ਉਂਜ ਵਿੱਥ ਤਾਂ ਕੋਈ ਨਹੀਂ, ਉਹ ਦੂਜੀ ਪੀੜ੍ਹੀ ਤੋਂ ਰਲਦਾ ਏ, ਮੈਂ ਚੌਥੀ ਤੋਂ ਹੋਵਾਂਗਾ। ਫਿਰ ਸੋਚਾਂ ਕਿਹੜੀਆਂ 'ਚ ਪਿਆ ਏਂ? ਸੋਚਦਾ ਇਹ ਸਾਂ ਕਿ ਮੇਰੇ ਕੋਲ ਹੁੰਦੇ ਤਾਂ ਤੈਨੂੰ ਵਿਆਜ ਨਾ ਭਰਨਾ ਪੈਂਦਾ। ਹੁਣ ਧੰਨੇ ਸ਼ਾਹ ਦੇ ਅਰਥਈਏ ਹੋਣਾ ਪਵੇਗਾ। ਵਿਆਜ ਦੀ ਕੋਈ ਗੱਲ ਨਹੀਂ, ਤੂੰ ਇਹ ਵੇਲਾ ਟਪਾ, ਜੋ ਧੰਨੇ ਸ਼ਾਹ ਮੰਗੇਗਾ ਦੇ ਦਿਆਂਗੇ। ਹਰ ਕਰਜ਼ ਲੈਣ ਵਾਲੇ ਵਾਂਗ ਅਮਲੀ ਨੇ ਸਾਰੀਆਂ ਸ਼ਰਤਾਂ ਮੰਨਣ ਦੀ ਹਾਮੀ ਭਰ ਦਿੱਤੀ। ਦੋਵੇਂ ਘਰੋਂ ਤੁਰੇ ਤੇ ਧੰਨੇ ਸ਼ਾਹ ਦੀ ਆੜ੍ਹਤ 'ਤੇ ਜਾ ਪੁੱਜੇ। ਧੰਨੇ ਸ਼ਾਹ ਨੇ ਗੱਲ ਸੁਣ ਕੇ ਛਤਰੇ ਵਾਂਗ ਸਿਰ ਮਾਰਦਿਆਂ ਕਿਹਾ, ਸਰਦਾਰ ਲੱਖਾ ਸਿਆਂ, ਤੂੰ ਦੋ ਦਿਨ ਪਹਿਲਾਂ ਸੁਨੇਹਾ ਘੱਲਣਾ ਸੀ। ਆਹ ਤੁਹਾਡੇ ਅੱਗੇ ਹੁਣੇ ਇੱਕ ਸੌਦੇ ਦਾ ਭੁਗਤਾਨ ਕਰਕੇ ਆਇਆ ਆਂ। ਹੁਣ ਤਾਂ ਗੱਲੇ ਵਿੱਚ ਰੱਤਾ ਪੈਸਾ ਵੀ ਨਹੀਂ ਪਿਆ, ਕੋਈ ਵਾਹ ਨਹੀਂ। ਵੇਖ ਧੰਨੇ ਸ਼ਾਹ। ਵੇਖ ਅਮਲੀਆ, ਚੁੱਪ ਕਰ ਤੂੰ, ਮੈਂ ਆਪੇ ਗੱਲ ਕਰ ਲੈਂਦਾਂ। ਲੱਖਾ ਸਿੰਘ ਨੇ ਅਮਲੀ ਦੀ ਗੱਲ ਰਾਹੋਂ ਟੋਕ ਕੇ ਕਿਹਾ। ਫਿਰ ਉਹਨੇ ਜ਼ਰਾ ਧੰਮੇ ਵਾਲੀ ਸੁਰ ਵਿੱਚ ਧੰਨੇ ਸ਼ਾਹ ਨੂੰ ਸੰਬੋਧਨ ਕਰਦਿਆਂ ਕਿਹਾ, ਵੇਖ ਓਏ ਧੰਨੇ ਸ਼ਾਹ, ਇਹ ਅਮਲੀ ਨਹੀਂ, ਲੱਖਾ ਸਿੰਘ ਰੁਪਏ ਲੈਣ ਆਇਆ ਏ। ਭਾਵੇਂ ਕਿਤੋਂ ਲਿਆ ਕੇ ਦੇ, ਨਹੀਂ ਤਾਂ ਆਖ ਦੇ ਟੁੱਟ ਗਈ। ਤਿੰਨ ਚਾਰ ਮਿੰਟ ਧੰਨੇ ਸ਼ਾਹ ਨੀਵੀਂ ਪਾਈ ਕੁਝ ਸੋਚਦਾ ਰਿਹਾ। ਮੰਨਣਾ ਪਵੇਗਾ ਕਿ ਉਹ ਉਮਰ ਨਾਲੋਂ ਵਧੇਰੇ ਤਜਰਬਾਕਾਰ ਸੀ। ਕੁਝ ਬੋਲਿਆ ਨਹੀਂ? ਲੱਖਾ ਸਿੰਘ ਨੇ ਫਿਰ ਕੁਝ ਮਰੋੜੇ ਨਾਲ ਕਿਹਾ। ਬੋਲਾਂ ਕੀ, ਸ਼ਾਹੂਕਾਰੇ ਦਾ ਪੜਦਾ ਈ ਹੁੰਦਾ ਏ। ਤੂੰ ਇਹ ਪੜਦਾ ਪਾੜਨ 'ਤੇ ਤੁਲਿਆ ਬੈਠਾ ਏਂ ਤਾਂ ਮੈਂ ਕੀ ਕਹਾਂ? ਰਾਮੇ ਸ਼ਾਹ ਕਿਆਂ ਅੱਗੇ ਹੱਥ ਅੱਡਣਾ ਪਵੇਗਾ, ਹੋਰ ਕੀ। ਧੰਨੇ ਸ਼ਾਹ ਨੇ ਬਹੁਤ ਹੀ ਔਖ ਮਹਿਸੂਸ ਕਰਦਿਆਂ ਕਿਹਾ। ਰਾਮੇ ਸ਼ਾਹ ਕਿਆਂ ਤੋਂ ਛੱਡਿਆ, ਭਾਵੇਂ ਕਾਲੇ ਚੋਰ ਤੋਂ ਲਿਆ ਕੇ ਦੇ, ਸਾਨੂੰ ਪੈਸੇ ਚਾਹੀਦੇ ਨੇ। ਲੱਖਾ ਸਿੰਘ ਨੇ ਪੂਰੇ ਹੰਮੇ ਨਾਲ ਕਿਹਾ।
ਓਏ, ਉਹ ਚੰਦਰੇ ਵਿਆਜ ਬੜਾ ਲਾਉਂਦੇ ਨੇ, ਬੜੇ ਬੇਲਿਹਾਜ਼ ਨੇ। ਧੰਨੇ ਸ਼ਾਹ ਨੇ ਆਪਣੇ ਆਪ ਨੂੰ ਚੰਗਾ ਸਾਬਤ ਕਰਨ ਦੇ ਇਰਾਦੇ ਨਾਲ ਦੂਸਰੇ ਦੀ ਨਿੰਦਿਆ ਕਰਨੀ ਬੜੀ ਜ਼ਰੂਰੀ ਸਮਝੀ। ਵਿਆਜ ਦੀ ਕੋਈ ਗੱਲ ਨਹੀਂ, ਜੋ ਮਰਜ਼ੀ ਨੇ ਲਾ ਲੈਣ। ਅਮਲੀ ਹਰ ਸ਼ਰਤ ਉੱਤੇ ਕਰਜ਼ਾ ਲੈਣ ਲਈ ਤਿਆਰ ਸੀ। ਗੱਲ ਕਿਉਂ ਨਹੀਂ? ਲੱਖਾ ਸਿੰਘ ਨੇ ਅਮਲੀ ਦੀ ਗੱਲ ਟੋਕ ਕੇ ਕਿਹਾ, ਅਸਾਂ ਬਾਜ਼ਾਰ ਨਾਲੋਂ ਵੱਧ ਨਹੀਂ ਦੇਣਾ। ਬਾਜ਼ਾਰ ਦੀ ਕੀ ਪੁੱਛਦਾ ਏਂ, ਲੋੜ ਪਈ ਤੇ ਅਗਲੇ ਆਨਾ ਰੁਪਈਆ ਮੰਨ ਲੈਂਦੇ ਨੇ। ਧੰਨੇ ਸ਼ਾਹ ਸੋਚਦਾ ਸੀ ਕਿ ਕਾਬੂ ਆਏ ਸ਼ਿਕਾਰ ਦਾ ਜਿੰਨਾ ਲਹੂ ਨਿਚੋੜ ਲਈਏ, ਲਾਹੇ ਦਾ ਹੈ। ਧੰਨੇ ਸ਼ਾਹ, ਇਹ ਮੇਰੇ ਨਾਲ ਵਿਆਜੜੀਆਂ ਵਾਲੀਆਂ ਚਾਲਾਂ ਖੇਡਦਾ ਏਂ? ਮੈਂ ਟਕੇ ਰੁਪਏ ਤੋਂ ਵੱਧ ਨਹੀਂਓਂ ਦੇਣਾ ਤੇ ਰੁਪਏ ਵੀ ਲੈ ਕੇ ਹਿੱਲਣਾ ਈ। ਜਾ, ਛੇਤੀ ਉੱਠ, ਅਸਾਂ ਅਜੇ ਬਾਜ਼ਾਰੋਂ ਸੌਦਾ-ਸੂਤ ਖ਼ਰੀਦਣਾ ਏ। ਲੱਖਾ ਸਿੰਘ ਨੇ ਬੜੇ ਹੁਕਮੀ ਢੰਗ ਨਾਲ ਕਿਹਾ। ਹੁਣ ਇਹ ਤਾਂ ਦੱਸੋ ਕਿ ਲਿਆਵਾਂ ਕਿੰਨੇ? ਪਤਾ ਹੁੰਦਾ ਤਾਂ ਜੱਟ ਨਾਲ ਯਾਰਾਨਾ ਨਹੀਂ ਸੀ ਪਾਉਣਾ। ਫਿਰ ਹਾਥੀਆਂ ਵਾਲਿਆਂ ਨਾਲ ਯਾਰਾਨਾ ਲਾਉਣ ਲੱਗਿਆਂ ਸੋਚਣਾ ਸੀ ਨਾ ਕਿ ਘਰ ਦਾ ਦਰਵਾਜ਼ਾ ਕਿੱਡਾ ਕੁ ਏ। ਹੁਣ ਛੇਤੀ ਕਰ। ਹਾਂ ਅਮਲੀਆ, ਕਿੰਨੇ ਲਿਆਵੇ? ਕੰਮ ਵਡੇਰਾ ਆਰੰਭ ਬੈਠੇ ਆਂ, ਚਾਰ ਸੌ ਤੋਂ ਘੱਟ ਨਹੀਂ ਸਰਨਾ। ਅਮਲੀ ਨੇ ਆਪਣੇ ਅੰਦਾਜ਼ੇ ਤੋਂ ਕੁਝ ਵਧੇਰੇ ਹੀ ਦੱਸੇ। ਧੰਨੇ ਸ਼ਾਹ ਉੱਠ ਕੇ ਘਰ ਨੂੰ ਤੁਰ ਗਿਆ ਤੇ ਪੌਣੇ ਘੰਟੇ ਪਿੱਛੋਂ ਰੁਪਏ ਲੈ ਕੇ ਆ ਗਿਆ। ਅਮਲੀ ਨੇ ਟਕਾ ਰੁਪਈਆ ਵਿਆਜ ਮੰਨ ਕੇ ਚਾਰ ਸੌ ਉੱਤੇ ਅੰਗੂਠਾ ਲਾ ਦਿੱਤਾ। ਲੱਖਾ ਸਿਆਂ, ਇੱਥੇ ਜ਼ਮੀਨ ਦੀ ਥਾਂ ਤੂੰ ਦਸਤਖ਼ਤ ਕਰ ਦੇ ਭਈ। ਅਮਲੀ 'ਤੇ ਬੇਇਤਬਾਰੀ ਤਾਂ ਕੋਈ ਨਹੀਂ, ਪਰ ਫਿਰ ਵੀ। ਧੰਨੇ ਸ਼ਾਹ ਨੇ ਅਸ਼ਟਾਮ ਵਾਲਾ ਕਾਗਤ ਲੱਖਾ ਸਿੰਘ ਵੱਲੇ ਵਧਾ ਦਿੱਤਾ। ਅਨਪੜ੍ਹ ਅਮਲੀ ਸਮਝ ਨਾ ਸਕਿਆ ਕਿ ਲੱਖਾ ਸਿੰਘ ਨੇ ਜ਼ਾਮਨ ਦੇ ਥਾਂ ਨਹੀਂ, ਉਗਾਹ ਦੇ ਥਾਂ ਦਸਤਖ਼ਤ ਕੀਤੇ ਹਨ ਤੇ ਉਹਨੂੰ ਕਦੇ ਵੀ ਪਤਾ ਨਾ ਲੱਗਾ ਕਿ ਦੋਵੇਂ ਸ਼ਿਕਾਰੀ ਆਪਸ ਵਿੱਚ ਰਲੇ ਹੋਏ ਸਨ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।